ਲੁਧਿਆਣਾ ਦੇ ਕਿਚਲੂ ਨਗਰ ਵਿਖੇ ਜੈਨ ਸੰਸਥਾਨਕ ਦੀ ਸਮੁੱਚੀ ਟੀਮ ਦੇ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਸਿੰਘ ਤੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਸ਼ਿਰਕਤ ਕੀਤੀ ਹੈ। ਜੈਨ ਸੰਸਥਾਨਕ ਦੇ ਲੋਕਾਂ ਦੀ ਮੁਸ਼ਕਲਾਂ ਸੁਣੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਨੇ ਦੱਸਿਆ ਕਿ ਸਮੁੱਚੇ ਜਗਤ ਦੇ ਲੋਕਾਂ ਦੇ ਭਲੇ ਦੀ ਕਾਮਨਾ ਕੀਤੀ ਗਈ ਹੈ, ਜਿਸ ਦੇ ਵਿੱਚ ਮਹਾਰਾਜ ਦੇ ਵੱਲੋਂ ਪ੍ਰਵਚਨ ਤੇ ਸ਼ਬਦ ਵੀ ਸੁਣਾਏ ਗਏ ਨੇ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕੰਮ ਕਰ ਰਹੀ ਹੈ, ਉਹ ਬਹੁਤ ਸ਼ਲਾਘਾਯੋਗ ਹੈ।
ਜੀ, ਮੈਂ ਸਮਝਦਾ ਕਿ ਬੜਾ ਚੰਗਾ ਸਮਾਂ, ਚੰਗੇ ਭਾਗ ਸਾਡੇ ਕਿ ਅਸੀਂ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ ਸੀ ਤੇ ਮੈਂ ਧੰਨਵਾਦ ਕਰਦਾ ਪੂਰੀ ਕਮੇਟੀ ਦਾ, ਜਿਨ੍ਹਾਂ ਨੇ ਮਹਾਰਾਜ ਜੀ ਦੇ ਸਾਡੇ ਦਰਸ਼ਨ ਕਰਵਾਏ ਤੇ ਅਸੀਂ ਸਾਰਿਆਂ ਨੇ ਰਲ ਕੇ ਆਸ਼ੀਰਵਾਦ ਲਿਆ ਤੇ ਅਸੀਂ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਿਹਾ ਮਹਾਰਾਜ ਨੂੰ ਕਰਨ ਨੂੰ, ਸਾਰਿਆਂ ਨੂੰ ਤੰਦਰੁਸਤੀਆਂ, ਖੁਸ਼ੀਆਂ ਬਖਸ਼ਣ। ਤੇ ਅਸੀਂ ਜਿਸ ਕਾਰਜ ਚੱਲ ਰਹੇ ਹਾਂ, ਆਪਾਂ ਸੰਜੀਵ ਅਰੋੜਾ ਜੀ ਦੇ ਆਪਾਂ ਹੱਕ ਵਿੱਚ ਆਪਾਂ ਚੱਲ ਰਹੇ ਤੇ ਅਸੀਂ ਕਿਹਾ ਕਿ ਉਹਨਾਂ ਨੂੰ ਵੀ ਆਸ਼ੀਰਵਾਦ ਦਿਓ ਤਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ, ਮਿਹਰ ਸਦਕਾ ਵਿਜੇ ਪ੍ਰਾਪਤ ਕਰਨ ਤੇ ਇੱਕ ਲੁਧਿਆਣੇ ਸ਼ਹਿਰ ਦੀ ਜਿਹੜੀ ਹੈਗੀ ਉਹਦੀ ਤਰੱਕੀ ਲਈ, ਵਿਕਾਸ ਲਈ ਉਹ ਕੰਮ ਕਰ ਸਕਣ।
ਕਿਸ ਤਰ੍ਹਾਂ ਦਾ ਲੋਕ ਸਹਿਯੋਗ ਦੇ ਰਹੇ ਆ? ਕੁਝ ਕੁ ਦਿਨ ਰਹਿ ਗਏ ਵੋਟਾਂ ਨੂੰ।
ਨਹੀਂ, ਬਹੁਤ ਵਧੀਆ ਰਿਸਪੌਂਸ ਮਿਲਿਆ, ਲੋਕ ਬੜੇ ਖੁਸ਼ ਨੇ ਤੇ ਉਹ ਚਾਹੁੰਦੇ ਨੇ ਕਿ ਸੰਜੀਵ ਅਰੋੜਾ ਜੀ ਇੱਕ ਵੱਡੀ ਲੀਡ ਨਾਲ ਜਿੱਤ ਕੇ ਲੁਧਿਆਣੇ ਦੀ ਨੁਮਾਇੰਦਗੀ ਕਰਨ।
ਸਰ, ਵਿਰੋਧੀਆਂ ਵੱਲੋਂ ਕੋਈ ਬਿਆਨਬਾਜ਼ੀ ਵੀ ਕੀਤੀ ਜਾਂਦੀ ਰੋਜ਼, ਪ੍ਰੈਸ ਵਾਰਤਾ ਕਰਦੇ, ਚਾਹੇ ਭਾਜਪਾ ਚਾਹੇ ਕਾਂਗਰਸ।
ਨਹੀਂ, ਦੇਖੋ, ਮੈਨੂੰ ਪੂਰਾ ਮਾਣ ਆ ਲੁਧਿਆਣੇ ਵਾਸੀਆਂ ਉੱਤੇ ਤੇ ਉਹ ਬੜੇ ਸਮਝਦਾਰ ਤੇ ਸੂਝਵਾਨ ਲੋਕ ਨੇ ਤੇ ਉਹਨਾਂ ਨੂੰ ਸਭ ਪਤਾ ਕਿ ਇਹ ਲੜਾਈ ਇਹ ਸੱਚ ਤੇ ਝੂਠ ਦੀ ਆ, ਇਹ ਲੜਾਈ ਸ਼ਰੀਫੀ ਪਿਆਰ ਦੀ ਆ ਤੇ ਹੰਕਾਰ ਦੀ ਆ, ਇਹ ਲੜਾਈ ਇਮਾਨਦਾਰੀ ਤੇ ਭ੍ਰਸ਼ਟਾਚਾਰ ਦੀ ਆ ਤੇ ਉਹ ਜ਼ਰੂਰ ਸੱਚਾਈ ਨੂੰ, ਇਮਾਨਦਾਰੀ ਨੂੰ ਤੇ ਪਿਆਰ ਸਤਿਕਾਰ ਨੂੰ ਵੋਟ ਦੇ ਕੇ ਇੱਕ ਵੱਡੀ ਲੀਡ ਨਾਲ ਉਹਨਾਂ ਨੂੰ, ਡਾਕਟਰ ਸੰਜੀਵ ਅਰੋੜਾ ਜੀ ਨੂੰ ਇੱਥੋਂ ਵਿਨ ਕਰਾਉਣਗੇ ਜੀ। ਧੰਨਵਾਦ ਜੀ।
ਪੂਜਿਆ ਸਾਧਵੀ ਜੀ ਮਹਾਰਾਜ ਇੱਥੇ ਪਹੁੰਚੇ ਹੋਏ ਨੇ। ਸੋ ਉਹਨਾਂ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਤੋਂ ਆਸ਼ੀਰਵਾਦ ਲੈਣ ਦੇ ਲਈ ਅੱਜ ਅਸੀਂ ਇੱਥੇ ਆਏ ਹਾਂ, ਕਿਉਂਕਿ ਜੈਨ ਸਮਾਜ ਇੱਕ ਬਹੁਤ ਅਹਿਮ ਸਥਾਨ ਹੈ ਇਹਨਾਂ ਦਾ। ਜਿਹੜੇ ਪੂਜਿਆ ਸਾਧਵੀ ਜੀ ਨੇ, ਇਹਨਾਂ ਦੀ ਬਹੁਤ ਕਠਿਨ ਤਪੱਸਿਆ ਹੈ। ਪੈਦਲ ਚੱਲ ਕੇ ਜਾਣਾ ਤੇ ਸਾਰੀ ਜ਼ਿੰਦਗੀ ਇਹਨਾਂ ਨੇ ਕੁਛ ਸਵਾਦ ਤਿਆਗ ਤੇ ਘਰਾਂ ਦੇ ਵਿੱਚੋਂ ਜਾਣਾ ਹੈ, ਕਿਸੇ ਤੇ ਇੱਕ ਬਿਸਕੁਟ ਲੈ ਲਿਆ, ਮਤਲਬ ਇਸ ਤਰ੍ਹਾਂ ਦੀ ਜ਼ਿੰਦਗੀ ਜੋ ਹੈ ਇਹ ਜੋ ਗੁਜ਼ਾਰਦੇ ਨੇ ਤੇ ਤਪੱਸਿਆ ਕਰਦੇ ਨੇ ਤੇ ਲੋਕਾਂ ਨੂੰ ਸਹੀ ਰਾਹ ਤੇ ਪਾਉਂਦੇ ਆ। ਬੁਰਾਈਆਂ ਦਾ ਸਮਾਜ ਦੇ ਵਿੱਚੋਂ ਖਾਤਮਾ ਕਰਨ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਸੋ ਬਹੁਤ ਮਹਾਨ ਸੰਤ ਨੇ ਇਹ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਲਈ ਆਇਆ ਤੇ ਦਰਸ਼ਨ ਕਰਕੇ ਬੜਾ ਮਨ ਨੂੰ ਸਕੂਨ ਮਿਲਿਆ ਹੈ। ਇਹਨਾਂ ਦੀ ਸੰਗਤ ਕੀਤੀ ਹੈ, ਪ੍ਰਵਚਨ ਸੁਣੇ ਨੇ ਤੇ ਸਾਰਾ ਜੈਨ ਸਮਾਜ ਇੱਥੇ ਸੀ। ਸੋ ਇਸ ਦੇ ਲਈ ਅੱਜ ਅਸੀਂ ਇੱਥੇ ਆਏ ਸੀ।
ਸੰਜੀਵ ਅਰੋੜਾ ਜੀ ਨੂੰ ਕਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ ਹੈ? ਕੁਝ ਦਿਨ ਰਹਿ ਗਏ ਇਲੈਕਸ਼ਨ
ਸੰਜੀਵ ਅਰੋੜਾ ਜੀ ਦੇ ਆਪਦੇ ਕੀਤੇ ਕੰਮ ਨੇ ਜਿਹੜੇ, ਉਹ ਬੋਲ ਰਹੇ ਨੇ, ਕਿਉਂਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਦੋ ਹੀ ਗੱਲਾਂ ਹੁੰਦੀਆਂ ਨੇ, ਇੱਕ ਤਾਂ ਕੈਂਡੀਡੇਟ ਚੁਣਨਾ ਹੁੰਦਾ, ਇੱਕ ਪਾਰਟੀ ਚੁਣਨੀ ਹੁੰਦੀ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਤੇ ਕੈਂਡੀਡੇਟ ਬਤੌਰ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ ਨੇ ਜਿਹੜੇ ਕੰਮ ਕੀਤੇ ਨੇ, ਉਹ ਇੱਕ ਇਤਿਹਾਸ ਬਣ ਗਏ ਨੇ। ਲੁਧਿਆਣਾ ਦੇ ਲਈ ਅੱਜ ਤੱਕ ਕਿਸੇ ਐਮਐਲਏ ਨੇ, ਕਿਸੇ ਮੰਤਰੀ ਨੇ, ਕਿਸੇ ਨੇ ਕੋਈ ਕੰਮ ਨਹੀਂ ਕੀਤੇ ਇੰਨੇ ਜਿੰਨੇ ਇਹਨਾਂ ਨੇ ਬਤੌਰ ਮੈਂਬਰ ਪਾਰਲੀਮੈਂਟ ਕਰਤੇ, ਰਾਜ ਸਭਾ ਦਾ ਮੈਂਬਰ ਹੋਣ ਦੇ ਨਾਤੇ ਕਰਤੇ। ਸੋ ਇਹਨਾਂ ਦੇ ਕੀਤੇ ਕੰਮਾਂ ਦੇ ਸਦਕਾ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੇ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦੇ ਲਈ ਕੀਤੇ ਕੰਮ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਲੋਕ ਪਹਿਰਾ ਦੇ ਰਹੇ ਨੇ ਤੇ ਬਹੁਤ ਵੱਡਾ ਹੁੰਗਾਰਾ ਸਾਨੂੰ ਮਿਲ ਰਿਹਾ ਤੇ ਸਾਨੂੰ ਪੂਰਨ ਉਮੀਦ ਹੈ ਕਿ ਵੱਡੇ ਮਾਰਜਨ ਦੇ ਨਾਲ ਇਹ ਚੋਣ ਹੈ ਜਿਹੜੀ ਅਸੀਂ ਜਿੱਤਾਂਗੇ।
ਰਕੇਸ਼ ਜੈਨ, ਪ੍ਰੈਜ਼ੀਡੈਂਟ, ਭਗਵਾਨ ਮਹਾਵੀਰ ਜੀ ਸੇਵਾ ਟਰਸਟ, ਹੰਬੜਾ ਰੋਡ, ਲੁਧਿਆਣਾ। ਅੱਜ ਕਿਚਲੂ ਨਗਰ ਦੇ ਵਿੱਚ ਜੈਨ ਸਥਾਨਕ ਦੇ ਵਿੱਚ ਗੁਰਨੀ ਦੇ ਕੋਲ हमारे मंत्री बरिंदर गोयल जी और रमनोज जी यहाँ पे आशीर्वाद लेने के लिए आए। संजीव अरोड़ा जी के इलेक्शन की कैंपेन में वो हमारे यहाँ जैन स्थानक में पहुँचे। उन्होंने गुरु महाराज का प्रवचन सुना, धर्म लाभ लिया और उसके उपरांत कुछ समस्याएं थी हमारी जैन स्थानक की, ऊपर हाई टेंशन तारें जा रही थी, तो गोयल साहब और रमनोज जी को बताया गया, तो उन्होंने फ़ौरन मौके पे यहाँ पे सीनियर अफसर को आदेश दिए भी इसको आकर तुरंत देखा जाए और जैसे भी है इसका हल किया जाए। जहाँ पर जितनी भी संख्या में जैन समाज के लोग एकत्रित थे, उन्होंने मंत्री का धन्यवाद किया और सभी ने आश्वासन दिया भी हम तन मन धन से संजीव अरोड़ा जी को अपने वोट देंगे और उनको जिताएंगे। जय।
Ludhiana Live ਦੇ ਲਈ ਟਿੱਗਾ ਚੱਟ ਦੀ ਰਿਪੋਰਟ।